ਕਿਸਾਨਾਂ ਦੇ ਟਰੈਕਟਰਾਂ ਨੂੰ, ਜਿਨ੍ਹਾਂ ਨੂੰ ਕਿ ਕਿਸਾਨ ਆਪਣੇ ਪੁੱਤਰ ਸਮਝਦੇ ਹੈ, ਕਿਉਂਕਿ ਕਿਸਾਨ ਦਾ ਪੁੱਤਰ ਹੋਇਆ ਜਾਂ ਕਿਸਾਨ ਦਾ ਟਰੈਕਟਰ ਹੋਇਆ, ਉਹ ਕਿਸਾਨ ਵਾਸਤੇ ਇੱਕ ਬਰਾਬਰ ਹੁੰਦਾ ਹੈ। ਅੱਜ ਨੈਸ਼ਨਲ ਮੀਡੀਆ ਦੇ ਕੁਝ ਅਦਾਰਿਆਂ ਵੱਲੋਂ ਕਿਸਾਨਾਂ ਦੇ ਟਰੈਕਟਰਾਂ ਨੂੰ ਟੈਂਕ ਕਿਹਾ ਗਿਆ ਹੈ ਕਿ ਇਹਨਾਂ ਨੂੰ ਉਹਨਾਂ ਨੇ ਮੋਡੀਫਾਈ ਕਰਕੇ ਟੈਂਕ ਦੇ ਵਿੱਚ ਬਦਲਿਆ ਹੈ। ਕਿਸਾਨ ਉਸ ਚੀਜ਼ ਦੇ ਉੱਤੇ ਜਾਂਦਾ ਹੈ ਤਾਂ ਉਹਨੂੰ ਮੇਕਸ਼ਿਫਟ ਟੈਂਕ ਕਿਹਾ ਜਾਂਦਾ ਹੈ। ਕਿਸਾਨਾਂ ਦੇ ਟਰੈਕਟਰਾਂ ਨੂੰ ਟੈਂਕ ਤੇ ਦਿਖਾਈ ਜਾਂਦੇ ਆ, ਪਰ ਇਹ ਐਂ ਕਿਉਂ ਨਹੀਂ ਦਿਖਾਉਂਦੇ ਕਿ ਸਰਕਾਰ ਨੇ ਆਪਣੇ ਨਾਗਰਿਕਾਂ ਨੂੰ ਕੁਚਲਣ ਦੇ ਵਾਸਤੇ, ਉਹਨਾਂ ਨੂੰ ਰੋਕਣ ਦੇ ਵਾਸਤੇ ਨੁਕੀਲੇ ਲੋਹੇ ਦੇ ਵੱਡੇ ਵੱਡੇ ਕੰਡੇ ਬਣਾ ਕੇ ਲਗਾਏ ਗਏ ਹੈ, ਉੱਥੇ ਤਾਰਾਂ ਲਗਾਈ ਗਈਆਂ, ਉੱਥੇ ਫੈਂਸਿੰਗ ਕੀਤੀ ਗਈ ਹੈ ਜਿਵੇਂ ਕਿਸੇ ਦੂਜੇ ਦੇਸ਼ ਦੀ ਹੋਏ। ਜੇ ਤੁਸੀਂ ਕਿਸਾਨਾਂ ਦੇ ਟਰੈਕਟਰਾਂ ਨੂੰ ਮੇਕਸ਼ਿਫਟ ਟੈਂਕ ਕਹਿ ਸਕਦੇ ਹੋ, ਤਾਂ ਸਰਕਾਰ ਦੁਆਰਾ ਕੰਮ ਕੀਤਾ ਗਿਆ ਹੈ ਲੋਕਾਂ ਨੂੰ ਰੋਕਣ ਵਾਸਤੇ, ਉਹਨੂੰ ਮੇਕਸ਼ਿਫਟ ਤਾਨਾਸ਼ਾਹੀ ਕਿਉਂ ਨਹੀਂ ਕਿਹਾ ਜਾ ਸਕਦਾ? ਸੋ ਇਦਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਕਿ ਜਿਹੜੇ ਇਹ ਕਿਸਾਨ ਹੈ, ਇਹ ਤਾਂ ਟਰੈਕਟਰਾਂ ਦੇ ਰੂਪ ਦੇ ਵਿੱਚ ਟੈਂਕ ਲੈ ਕੇ ਆ ਰਹੇ ਹੈ। ਸੋ ਕਿਸਾਨਾਂ ਨੂੰ ਕਿਸੇ ਨਾ ਕਿਸੇ ਹੱਦ ਤੱਕ ਇਹ ਬਦਨਾਮ ਕਰਨ ਦੀ ਗੱਲ ਹੈ।
ਉੱਠਿਆ ਪੰਜਾਬ ਫੇਰ ਕੀ ਲੱਗਣੇ ਨੂੰ ਸ਼ੰਭੂ ਬਾਰਡਰ ਤੇ ਦੇਖ ਜੰਗੀਆ ਮਾਹੌਲ ਨੀ। ਉੱਠਿਆ ਪੰਜਾਬ ਫੇਰ ਕੀ।